Fortuner ਗੱਡੀ ਜਿਹੜੀ ਹੈ ਬਾਬਾ ਜੀ ਨੂੰ ਭੇਟ ਕੀਤੀ ਹੈ।
ਨੌਜਵਾਨ ਵੀ ਚਾਹੁੰਦੇ ਨੇ ਵੀ ਇਹ ਵਧੀਆ ਤਰ੍ਹਾਂ ਢੰਗ ਨਾਲ ਪ੍ਰਚਾਰ ਕਰਨ। ਸਾਰੇ ਇਹਨਾਂ ਨੇ ਨੌਜਵਾਨਾਂ ਨੇ ਇਹ ਜਿਹੜਾ ਉੱਦਮ ਕੀਤਾ, ਉਪਰਾਲਾ ਕੀਤਾ ਵੀ ਬਾਬਾ ਜੀ ਨੂੰ ਅਸੀਂ ਗੱਡੀ ਵਧੀਆ ਭੇਟ ਕਰੀਏ।
ਸਾਰਿਆਂ ਰਲ ਮਿਲ ਕੇ ਇੱਕ ਵਿਚਾਰ ਕੀਤਾ ਕਿ ਚਲੋ ਅਸੀਂ ਜੋ ਆਪਦੇ ਵੱਲੋਂ ਵਧੀਆ ਤੋਂ ਵਧੀਆ ਕਰ ਸਕੀਏ।
ਅੱਜ ਕੱਲ੍ਹ ਹਰੇਕ ਬੰਦਾ ਵੱਡੀਆਂ ਗੱਡੀਆਂ ਲਈ ਫਿਰਦਾ। ਚਲੋ ਇਹ ਇੰਨੇ ਸਿੱਖ ਕੌਮ ਦੇ ਵੱਡੇ ਤੋਂ ਵੱਡੇ ਕੰਮ ਕਰਦੇ ਹੈ, ਸਾਡੀ ਵੀ ਦਿਲੀ ਇੱਛਾ ਵੀ ਇਹਨਾਂ ਕੋਲ ਵੀ ਗੱਡੀਆਂ ਚੰਗੀਆਂ ਹੋਣੀਆਂ ਚਾਹੀਦੀਆਂ ਨੇ, ਆਉਣਾ ਜਾਣਾ ਸੌਖਾ ਹੋ ਜੇ।
ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ, ਜਿਨ੍ਹਾਂ ਨੇ ਕਾਫੀ ਲੰਬਾ ਸਮਾਂ ਕੌਮ ਦੇ ਲਈ ਸੇਵਾ ਕੀਤੀਆਂ, ਹੁਣ ਵੀ ਕਰ ਰਹੇ ਨੇ। ਦਿੱਲੀ ਸੰਘਰਸ਼ ਚੱਲ ਰਿਹਾ ਸੀਗਾ, ਉੱਥੇ ਵੀ ਕਾਫੀ ਲੰਬਾ ਸਮਾਂ ਆਪਣੇ ਜਥੇ ਨੂੰ ਲੈ ਕੇ ਬੈਠੇ ਰਹੇ, ਪੜਾਅ ਲੱਗਿਆ ਰਿਹਾ। ਤਾਂ ਇਨੀ ਦਿਨੀ ਕੌਮੀ ਇਨਸਾਫ ਮੋਰਚਾ ਮੋਹਾਲੀ ਦੇ ਵਿੱਚ ਲੱਗਿਆ ਹੋਇਆ, ਉੱਥੇ ਪੜਾਅ ਲਗਾ ਕੇ ਬੈਠੇ ਹੋਏ ਨੇ। ਜੋ ਵੀ ਗਤੀਆਂ ਵਿਧੀਆਂ ਹੁੰਦੀਆਂ ਨੇ ਨੇੜੇ ਤੇੜੇ ਉੱਥੇ ਪਹੁੰਚਦੇ ਨੇ ਤੇ ਪਿੰਡਾਂ ਦੇ ਵਿੱਚ ਕਈ ਅਜਿਹੀਆਂ ਕਾਰਵਾਈਆਂ ਹੋ ਜਾਂਦੀਆਂ ਨੇ ਤਾਂ ਉੱਥੇ ਜਾ ਕੇ ਇਹ ਸਾਰਾ ਕੁਝ ਦੇਖਦੇ ਨੇ। ਤਾਂ ਇਹਨਾਂ ਦਿਨਾਂ ਦੇ ਵਿੱਚ ਇੱਕ ਗੱਡੀ ਭੇਟ ਕੀਤੀ ਜਾ ਰਹੀ ਹੈ ਬਾਈ ਵੱਲੋਂ ਬਾਬਾ ਜੀ ਹੋਰਾਂ ਨੂੰ। ਬਾਈ ਦਾ ਨਾਮ ਹੈ ਵਿਕਰਮਜੀਤ ਸਿੰਘ ਵਿੱਕੀ ਵਿਦੇਸ਼ਾਂ, ਜੋ ਕਿ ਸੰਗਰੂਰ ਦੇ ਰਹਿਣ ਵਾਲੇ ਨੇ। ਫੋਰਚੂਨਰ ਗੱਡੀ ਜਿਹੜੀ ਆ ਉਹਨਾਂ ਨੇ ਭੇਟ ਕੀਤੀ ਆ। ਆਕਾਸ਼ਦੀਪ ਸਿੰਘ ਪੰਘਾਲ ਮਲੋਟ ਤੋਂ, ਹਰਪ੍ਰੀਤ ਸਿੰਘ ਧਾਲੀਵਾਲ, ਕਮਲ ਸ਼ੇਰਗਿੱਲ, ਤੇ ਇਹਨਾਂ ਨੇ ਇਹ ਗੱਡੀ ਭੇਟ ਕੀਤੀ ਹੈ। ਤਾਂ ਬਾਬਾ ਜੀ ਨੂੰ ਹੁਣ ਚਾਬੀ ਦੇਣਗੇ ਤੇ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਤਾਂ ਫੋਰਚੂਨਰ ਗੱਡੀ ਜਿਹੜੀ ਹੈ ਬਾਬਾ ਜੀ ਨੂੰ ਭੇਟ ਕੀਤੀ ਹੈ। ਤਾਂ ਅਸੀਂ ਬਾਬਾ ਜੀ ਤੋਂ ਸ਼ੁਰੂਆਤ ਕਰਾਂਗੇ ਤੇ ਬਾਈ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੱਡੀ ਭੇਟ ਕੀਤੀ ਗਈ ਹੈ ਵੀਰਾਂ ਵੱਲੋਂ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਤੁਸੀਂ ਪਹਿਲਾਂ ਦਿੱਲੀ ਵੀ ਬੈਠੇ ਰਹੇ ਕਾਫੀ ਲੰਬਾ ਸਮਾਂ, ਇੱਥੇ ਵੀ ਹੁਣ ਸੰਘਰਸ਼ ਕਰਦੇ ਨੂੰ ਕਾਫੀ ਲੰਬਾ ਸਮਾਂ ਹੋ ਗਿਆ, ਤਾਂ ਕੀ ਕਹਿਣਾ ਚਾਹੋਗੇ ਜੋ ਗੱਡੀ ਭੇਟ ਕੀਤੀ ਅੱਜ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਕਰਦੇ ਹਾਂ, ਜਿਨ੍ਹਾਂ ਨੇ ਇਹ ਖਾਲਸਾ ਪੰਥ ਨੂੰ ਜਹਾਜ਼ ਬਖਸ਼ਿਆ। ਅਤੇ ਫਿਰ ਧੰਨਵਾਦ ਆ ਵਿੱਕੀ ਵਿਦੇਸ਼ਾ ਜੀ ਦਾ, ਆਕਾਸ਼ਦੀਪ ਸਿੰਘ ਭੰਗਾਲ ਜਿਹੜੇ ਮਲੋਟ ਤੋਂ ਨੇ, ਅਤੇ ਹੋਰ ਜਿਹੜੇ ਨੌਜਵਾਨ ਇਹਨਾਂ ਦੇ ਨਾਲ ਆਏ ਨੇ ਅਤੇ ਜਿਨ੍ਹਾਂ ਦਾ ਯੋਗਦਾਨ ਆ, ਬਹੁਤ ਧੰਨਵਾਦ ਆ, ਖੁਸ਼ੀ ਵਾਲੀ ਗੱਲ ਆ। ਦੇਖੋ, ਪੰਥ ਦੀਆਂ ਸੇਵਾਵਾਂ ਜਦੋਂ ਕੋਈ ਕਰਦਾ ਸੱਚੇ ਮਨ ਦੇ ਨਾਲ, ਜਦੋਂ ਕੋਈ ਸੱਚ ਦੇ ਮਾਰਗ 'ਤੇ ਚੱਲਦਾ, ਫਿਰ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਨੌਜਵਾਨ ਵੀ ਚਾਹੁੰਦੇ ਨੇ ਵੀ ਇਹ ਵਧੀਆ ਤਰ੍ਹਾਂ ਢੰਗ ਨਾਲ ਪ੍ਰਚਾਰ ਕਰਨ, ਕਿਉਂਕਿ ਪ੍ਰਚਾਰ ਦਾ ਸਾਧਨ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਕਈ ਵਾਰ ਦੂਰ ਦੁਰਾਡੇ ਜਾਣਾ ਪੈਂਦਾ, ਕੋਈ ਐਸਾ ਉੱਥੇ ਸਮਾਗਮ ਹੋ ਜਾਂਦਾ, ਕੋਈ ਪੰਥ ਦਾ ਇਕੱਠ ਹੁੰਦਾ ਜਾਂ ਕੋਈ ਘਟਨਾ ਵਾਪਰ ਜਾਂਦੀ ਆ, ਫਿਰ ਉਸ ਦੇ ਵਾਸਤੇ ਵਧੀਆ ਸਾਧਨ ਚਾਹੀਦੇ ਨੇ। ਉਹਨਾਂ ਨੂੰ ਮੱਦੇ ਦੇ ਨਜ਼ਰ ਰੱਖਦੇ ਹੋਏ ਸਾਰੇ ਇਹਨਾਂ ਨੇ ਨੌਜਵਾਨਾਂ ਨੇ ਇਹ ਜਿਹੜਾ ਉੱਦਮ ਕੀਤਾ, ਉਪਰਾਲਾ ਕੀਤਾ ਵੀ ਬਾਬਾ ਜੀ ਨੂੰ ਅਸੀਂ ਗੱਡੀ ਵਧੀਆ ਭੇਟ ਕਰੀਏ, ਜਿਹੜੀ ਆਉਣ ਜਾਣ ਦੇ ਵਿੱਚ ਦਿੱਕਤ ਨਾ ਰਹੇ। ਅਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀਰਾਂ ਦਾ, ਅਤੇ ਬਹੁਤ ਮਹਾਰਾਜ ਕਿਰਪਾ ਕਰੇ, ਅਰਦਾਸ ਕਰਾਂਗੇ ਕਿ ਇਸੇ ਤਰ੍ਹਾਂ ਇਹ ਪੰਥ ਦੀਆਂ ਸੇਵਾਵਾਂ ਕਰਦੇ ਰਹਿਣ ਅਤੇ ਗੁਰੂ ਦੇ ਨਾਲ ਜੁੜੇ ਰਹਿਣ। ਦੇਖੋ, ਚਾਹੇ ਇਹ ਨਹੀਂ ਸਿੱਖੀ ਸਰੂਪ ਦੇ ਵਿੱਚ ਹੈਗੇ, ਪਰ ਇਹਨਾਂ ਦੀ ਭਾਵਨਾ ਦੇਖੋ ਕਿੱਡੀ ਵੱਡੀ ਆ।
ਬਿਲਕੁਲ।
ਅਤੇ ਜਿਹੜੀ ਜਿੱਥੇ ਜਿੱਥੇ ਚੀਜ਼ ਚਾਹੀਦੀ ਆ ਉੱਥੇ ਦੇਣੀ ਚਾਹੀਦੀ ਆ। ਅੱਜ ਬਹੁਤ ਸਾਰੇ ਜਿਹੜੇ ਹੈਗੀਆਂ ਸੰਪਰਦਾਵਾਂ ਕੋਲੇ ਬਹੁਤ ਕੁਛ ਆ, ਪਰ ਸਿੱਖੀ ਦਾ ਪ੍ਰਚਾਰ ਜਾਂ ਕਿਤੇ ਕੋਈ ਗਤੀਵਿਧੀ ਹੁੰਦੀ ਹੈ ਪੰਥ ਦੀ, ਜਿੱਥੇ ਲੋੜ ਪੈਂਦੀ ਹੈ ਪੰਥ ਨੂੰ, ਉਹਨਾਂ ਸੰਪਰਦਾਵਾਂ ਦੀ ਉੱਥੇ ਨਹੀਂ ਪਹੁੰਚਦੇ।
ਬੀਤੇ ਦਿਨਾਂ ਦੇ ਵਿੱਚ ਵੀ ਤੁਸੀਂ ਤੁਹਾਡੇ ਪੜਾਅ ਗਿਆ ਸੀ, ਜੱਥਾ ਗਿਆ ਸੀਗਾ, ਕਾਰਵਾਈ ਕਰਕੇ ਆਏ। ਅਜਿਹੀਆਂ ਕਾਰਵਾਈਆਂ ਦੇ ਉੱਤੇ ਪਹਿਲਾਂ ਤੁਸੀਂ ਪਹੁੰਚ ਜਾਂਦੇ ਹੋ, ਲੋਕ ਕਮੈਂਟ ਵੀ ਕਰ ਰਹੇ ਨੇ ਕਿ ਬਾਬਾ ਜੀ ਬਹੁਤ ਵਧੀਆ ਕੀਤਾ, ਸਹੀ ਕੀਤਾ ਕਿ ਜੋ ਗੁਰੂਆਂ ਨੂੰ ਮਾੜਾ ਬੋਲਦੇ ਨੇ, ਬੇਅਦਬੀਆਂ ਕਰਦੇ ਨੇ ਇਸ ਤਰੀਕੇ ਦੇ ਨਾਲ, ਤਾਂ ਤੁਹਾਨੂੰ ਤੁਸੀਂ ਉੱਥੇ ਪਹੁੰਚੇ, ਲੋਕ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਨੇ। ਤੇ ਫਿਰ ਇਸੇ ਤਰੀਕੇ ਦੇ ਨਾਲ ਬਾਈ ਹੋਰਾਂ ਦੇ ਜ਼ਿਹਨ ਦੇ ਵਿੱਚ ਵੀ ਇਸੇ ਤਰੀਕੇ ਨਾਲ ਆਇਆ ਕਿ ਵੀ ਨਹੀਂ, ਬਾਬਾ ਜੀ ਨੂੰ ਸਾਧਨ ਚੰਗਾ ਦਿੱਤਾ ਜਾਵੇ ਤੇ ਜਿੱਥੇ ਵੀ ਕੋਈ ਅਜਿਹੀ ਗੱਲ ਹੁੰਦੀ ਹੈ ਤੇ ਬਾਬਾ ਜੀ ਪਹਿਲਾਂ ਪਹੁੰਚਣ।
ਦੇਖੋ, ਇਹਨਾਂ ਦੇ ਮਨ ਦੇ ਵਿੱਚ ਜੋ ਆਇਆ ਫੁਰਨਾ ਗੁਰੂ ਸਾਹਿਬ ਨੇ ਦਿੱਤਾ ਨਾ, ਇਹਨਾਂ ਦੀ ਭਾਵਨਾ ਬਣੀ। ਇਸੇ ਗੱਲ ਖਾਤਰ ਜਦੋਂ ਵੀ ਕਿਤੇ ਕੋਈ ਗਤੀਵਿਧੀ ਆਉਂਦੀ ਹੈ, ਕੋਈ ਬੇਅਦਬੀ ਦਾ ਮਸਲਾ ਹੋਵੇ ਜਾਂ ਹੋਰ ਪੰਥ ਦਾ ਕੋਈ ਮਸਲਾ ਹੋਵੇ, ਉੱਥੇ ਅਸੀਂ ਪਹਿਲ ਦੇ ਆਧਾਰ 'ਤੇ ਪਹੁੰਚਦੇ ਹਾਂ। ਪਹੁੰਚਣਾ ਚਾਹੀਦਾ, ਹਰੇਕ ਸਿੱਖ ਦਾ ਫਰਜ਼ ਬਣਦਾ, ਮੇਰਾ ਇਕੱਲੇ ਦਾ ਹੀ ਨਹੀਂ। ਇਹ ਪੰਥ ਵਿਸ਼ਾਲ ਆ ਅਤੇ ਇਹਨੂੰ ਹਰੇਕ ਦੀ ਲੋੜ ਆ। ਜੇ ਅਸੀਂ ਚੰਗੀਆਂ ਗੱਲਾਂ ਕਰਾਂਗੇ, ਚੰਗੀ ਸੇਵਾਵਾਂ ਨਿਭਾਵਾਂਗੇ, ਤਾਂ ਜਿਹੜੀ ਸੰਗਤ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਦੇਖਦੀ ਆ। ਅਤੇ ਮੈਂ ਧੰਨਵਾਦ ਇਹਨਾਂ ਦਾ ਕਰਦਾ ਅਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਅਸੀਂ ਇੱਥੇ ਪਹਿਲੇ ਦਿਨ ਤੋਂ ਡਟੇ ਬੈਠੇ ਹਾਂ, ਪੌਣੇ ਦੋ ਸਾਲ ਲਗਾਤਾਰ ਹੋ ਗਏ, ਮੀਂਹ ਦੇ ਵਿੱਚ ਵੀ ਬੈਠੇ ਹਾਂ, ਇੱਥੇ ਦੁੱਖ ਸੁੱਖ ਝੱਲਦੇ ਹਾਂ, ਮੱਛਰ ਵੀ ਸਾਡੇ ਲੜਿਆ, ਠੰਡਾਂ ਵੀ ਆਈਆਂ ਨੇ, ਗਰਮੀਆਂ, ਸਭ ਕੁਝ ਦੇਖ ਰਹੇ ਹਾਂ। ਇੱਕ ਅਰਦਾਸ ਹੋਈ ਸੀ ਜਿੱਦਣ ਇਹ ਸੱਤ ਜਨਵਰੀ ਨੂੰ ਮੋਰਚਾ ਲੱਗਿਆ ਅੰਬ ਸਾਹਿਬ ਦੇ ਵਿੱਚ, ਉਹਦੇ ਵਿੱਚ ਇਹੀ ਅਰਦਾਸ ਸਤਿਗੁਰਾਂ ਚਰਨਾਂ ਦੇ ਵਿੱਚ ਹੋਈ ਸੀ ਵੀ ਜਿੰਨਾ ਚਿਰ ਮੋਰਚਾ ਫਤਿਹ ਨਹੀਂ ਹੁੰਦਾ, ਸਾਰੇ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ, ਓਨਾ ਚਿਰ ਇਹ ਮੋਰਚਾ ਨਿਰੰਤਰ ਲਗਾਤਾਰ ਚੱਲੂਗਾ। ਅਤੇ ਅੱਜ ਵੀ ਚੱਲ ਰਿਹਾ ਸੀ, ਓਨਾ ਚਿਰ ਡਟੇ ਰਹਾਂਗੇ ਜਿੰਨਾ ਚਿਰ ਮਰਜ਼ੀ ਸਮਾਂ ਲੱਗ ਜੇ। ਇਹ ਅਕਾਲ ਪੁਰਖ ਵਾਹਿਗੁਰੂ ਜਾਣਦੇ ਨੇ। ਤਿੰਨ ਸਿੰਘ ਜਿਹੜੇ ਹੈਗੇ ਨੇ ਮੋਰਚੇ ਦੀ ਬਦੌਲਤ ਜਿਹੜੇ ਅੱਜ ਬਾਹਰ ਨੇ ਪੱਕੇ ਤੌਰ 'ਤੇ, ਬਾਕੀ ਸਿੰਘ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਛੇਤੀ ਜਲਦ ਰਿਹਾ ਹੋਣਗੇ। ਓਨਾ ਚਿਰ ਅਸੀਂ ਡਟੇ ਹੋਏ ਹਾਂ, ਪੰਥ ਦੀਆਂ ਸੇਵਾਵਾਂ ਦੇ ਵਿੱਚ ਹਾਜ਼ਰ ਹਾਂ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਅਤੇ ਸੰਗਤ ਨੂੰ ਵੀ ਇਹੀ ਕਹਾਂਗੇ ਵੀ ਜਿੰਨਾ ਚਿਰ ਸਾਡੇ ਸਵਾਸ ਰਹਿਣ ਅਸੀਂ ਪੰਥ ਦੀ ਸੇਵਾ ਇਸੇ ਤਰ੍ਹਾਂ ਨਿਰਵਿਘਨ ਸਹਿਤ ਕਰਦੇ ਰਹੀਏ। ਇਹ ਅਰਦਾਸ ਜ਼ਰੂਰ ਜਿਹੜੀ ਸੰਗਤਾਂ ਕਰੇ।
ਜੀ। ਵਿੱਕੀ ਬਾਈ ਵੀ ਸਾਡੇ ਨਾਲ ਨੇ, ਆਕਾਸ਼ ਬਾਈ ਨੇ। ਬਾਈ ਤੁਹਾਡੇ ਤੋਂ ਵੀ ਦੋ ਬੋਲ ਲੈਣਾ ਚਾਹਾਂਗਾ। ਸੇਵਾ ਕੀਤੀ ਹੈ ਤੁਸੀਂ, ਤੁਹਾਨੂੰ ਕਿਉਂ ਲੱਗਿਆ ਕਿ ਬਾਬਾ ਜੀ ਹੋਰਾਂ ਨੂੰ ਗੱਡੀ ਦੇਣੀ ਚਾਹੀਦੀ ਹੈ? ਕਿਉਂਕਿ ਅਕਸਰ ਲੋਕ ਕਹਿੰਦੇ ਨੇ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ, ਸੇਵਾਵਾਂ ਕਰਦੇ ਨੇ, ਤੁਸੀਂ ਭੇਟਾ ਕੀਤੀ ਹੈ। ਆਕਾਸ਼ ਬਾਈ ਕੋਲ ਹੀ ਆਵਾਂ, ਤੁਸੀਂ ਦੋ ਬੋਲ ਕੁਝ ਕਹਿਣਾ।
ਦੇਖੋ ਬਈ, ਸਭ ਤੋਂ ਵੱਡੀ ਗੱਲ ਇਹ ਹੈ ਵੀ ਚਲੋ ਜੋ ਸਾਡੀ ਜਿੰਨਾ ਕੁ ਅਸੀਂ ਸੋਚ ਰੱਖਦੇ ਹਾਂ, ਜਿੰਨਾ ਕੁ ਅਸੀਂ ਸੋਚ ਸਕਦੇ ਹਾਂ, ਸਾਨੂੰ ਲੱਗਿਆ ਜਿਵੇਂ ਬਾਬਾ ਜੀ ਨੇ ਪਹਿਲਾਂ ਦੱਸਿਆ ਵੀ ਜੇ ਇੰਨੀ ਮਿਹਨਤ ਨਾਲ ਜੇ ਕੰਮਾਂ ਦੇ ਵਿੱਚ ਬਾਬਾ ਜੀ ਸ਼ਾਮਲ ਹੁੰਦੇ ਆ, ਸਭ ਤੋਂ ਅੱਗੇ ਵੱਧ ਕੇ ਹਾਜ਼ਰੀ ਲਵਾਉਂਦੇ ਆ ਹਰ ਇੱਕ ਜਗ੍ਹਾ 'ਤੇ, ਜਿੱਥੇ ਵੀ ਧਰਮ ਦੇ ਨਾਂ ਦੇ ਉੱਪਰ ਕੋਈ ਲੋੜ ਆ, ਆਪਣੇ ਕੌਮ ਨੂੰ ਲੋੜ ਆ, ਕਿਸੇ ਵੀ ਜਥੇਬੰਦੀ ਦੇ ਵਿੱਚ ਕੁਛ ਵੀ ਲੋੜ ਹੁੰਦੀ ਆ, ਤਾਂ ਉਹੀ ਚੀਜ਼ਾਂ ਕਰਕੇ ਚਲੋ ਅਸੀਂ ਸਾਰੇ ਰਲ ਮਿਲ ਕੇ ਇੱਕ ਵਿਚਾਰ ਕੀਤਾ ਕਿ ਚਲੋ ਅਸੀਂ ਜੋ ਆਪਦੇ ਵੱਲੋਂ ਵਧੀਆ ਤੋਂ ਵਧੀਆ ਕਰ ਸਕੀਏ, ਅਤੇ ਅਸੀਂ ਸੋਚ ਕੇ ਚਲੋ ਇਹ ਉਪਰਾਲਾ ਕੀਤਾ ਜੀ।
ਪੰਗਾਲ ਬਾਈ, ਤੁਸੀਂ ਕੁਝ ਕਹਿਣਾ ਚਾਹੋਗੇ? ਕਿਉਂਕਿ ਬੜੀਆਂ ਤਸਵੀਰਾਂ ਹੁੰਦੀਆਂ ਨੇ ਵੱਖਰੀਆਂ ਵੱਖਰੀਆਂ, ਲੋਕਾਂ ਦੇ ਕਿੰਤੂ ਪਰੰਤੂ ਵੀ ਹੁੰਦੇ ਨੇ, ਤੇ ਕਿਵੇਂ ਦੀ ਜਦੋਂ ਤਸਵੀਰ ਦੇਖਦੀ ਆ ਉਸ ਦੇ ਉੱਤੇ ਪੋਜ਼ੀਟਿਵ ਵੀ ਕਮੈਂਟ ਆਉਂਦੇ ਨੇ, ਕੋਈ ਮਾੜੇ ਵੀ ਬੋਲਦੇ ਨੇ। ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿ ਬਾਬਾ ਜੀ ਹੋਰਾਂ ਨੂੰ ਗੱਡੀ ਦੇਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਬਾਬਾ ਜੀ ਨਾਲ ਬਹੁਤ ਨਿੱਜੀ ਪਿਆਰ ਹੈ। ਅਸੀਂ ਆਪਦੇ ਨਿੱਜੀ ਤੌਰ 'ਤੇ ਕੋਈ ਪਿੰਡਾਂ ਦੇ ਮਸਲੇ ਜਾਂ ਕਿਸੇ ਦਾ ਕੋਈ ਘਰ ਦਾ ਮਸਲਾ ਅਸੀਂ ਬਾਬਾ ਜੀ ਨੂੰ ਕਹਿ ਕੇ, ਜਿਹੜੇ ਕੋਈ ਬਾਹਰ ਪ੍ਰਸ਼ਾਸਨ ਨਹੀਂ ਕਰ ਸਕਦਾ, ਅਸੀਂ ਬਾਬਾ ਜੀ ਨੂੰ ਕਹਿ ਕੇ ਬਹੁਤ ਮਸਲੇ ਸੋਲਵ ਕਰਵਾਏ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਵੀ ਉਹ ਜਿਹੜੇ ਮਸਲੇ ਆ ਬੜੇ ਵਧੀਆ ਸੋਹਣੇ ਤਰੀਕੇ ਨਾਲ ਸੋਲਵ ਵੀ ਹੋਏ ਆ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹੀ ਚੀਜ਼ਾਂ ਨੂੰ ਵੇਖਦੇ ਹੋਏ ਅਸੀਂ ਬਾਬਾ ਜੀ ਨੂੰ, ਸਾਨੂੰ ਲੱਗਿਆ ਵੀ ਬਾਬਾ ਜੀ ਨੂੰ ਆਉਣ ਜਾਣ ਦੀ ਦਿੱਕਤ ਰਹਿੰਦੀ ਆ, ਕੋਈ ਗੱਡੀਆਂ, ਚਲੋ ਅੱਜ ਕੱਲ੍ਹ ਹਰੇਕ ਬੰਦਾ ਵੱਡੀਆਂ ਗੱਡੀਆਂ ਲਈ ਫਿਰਦਾ।
ਬਿਲਕੁਲ।
ਚਲੋ ਇਹ ਇੰਨੇ ਸਿੱਖ ਕੌਮ ਦੇ ਵੱਡੇ ਤੋਂ ਵੱਡੇ ਕੰਮ ਕਰਦੇ ਆ, ਸਾਡੀ ਵੀ ਦਿਲੀ ਇੱਛਾ ਵੀ ਇਹਨਾਂ ਕੋਲ ਵੀ ਗੱਡੀਆਂ ਚੰਗੀਆਂ ਹੋਣੀਆਂ ਚਾਹੀਦੀਆਂ ਨੇ, ਆਉਣਾ ਜਾਣਾ ਸੌਖਾ ਹੋ ਜੇ। ਇਹ ਚੀਜ਼ਾਂ ਵੇਖਦੇ ਹੋਏ ਅਸੀਂ ਬਾਬਾ ਜੀ ਦੀਆਂ ਸੇਵਾਵਾਂ ਨੂੰ ਵੇਖਦੇ ਹੋਏ ਤਾਂ ਕਰਕੇ ਸਾਨੂੰ ਲੱਗਿਆ ਅਤੇ ਅਸੀਂ ਵਿੱਕੀ ਬਾਈ ਨਾਲ ਗੱਲ ਕੀਤੀ ਅਤੇ ਇਹਨਾਂ ਨੇ ਕਿਹਾ ਵੀ ਕੋਈ ਚੱਕਰ ਨਹੀਂ, ਆਪਾਂ ਦੇਵਾਂਗੇ। ਅਤੇ ਸਾਰੇ ਬਾਈ ਰਲ ਕੇ, ਕਮਲ ਸ਼ੇਰਗਿੱਲ ਬਾਈ, ਹਰਪ੍ਰੀਤ ਅਤੇ ਜਿੰਨੇ ਵੀ ਮੁੰਡੇ ਆ ਸਾਰੇ ਆਏ ਹੋਏ ਆ, ਆਕਾਸ਼, ਠੀਕ ਹੈ ਜੀ, ਇਹਨਾਂ ਨੇ ਸਾਰਿਆਂ ਨੇ ਰਲ ਕੇ ਕਿਹਾ ਵੀ ਚਲੋ ਆਪਾਂ ਕਰਾਂਗੇ ਸੇਵਾ, ਅਤੇ ਫਿਰ ਅਸੀਂ ਸੇਵਾ ਕੀਤੀ ਹੈ ਜੀ।
ਬਿਲਕੁਲ, ਤਾਂ ਬਿਲਕੁਲ ਇਹ ਗੱਡੀ ਭੇਟ ਕਰ ਦਿੱਤੀ ਗਈ ਹੈ। ਬਰਨਾਲਾ ਨੰਬਰ ਜਿਹੜੀ ਹੈ ਫੋਰਚੂਨਰ ਬਾਬਿਆਂ ਨੂੰ ਮਿਲ ਚੁੱਕੀ ਹੈ। ਤਾਂ ਅੱਗੇ ਵੀ ਜਿਹੜਾ ਬਾਬੇ ਚਲਾ ਕੇ ਦਿਖਾਣਗੇ, ਅਸੀਂ ਤੁਹਾਨੂੰ ਸਾਰੀਆਂ ਵੀਡੀਓ ਦਿਖਾਉਂਦੇ ਹਾਂ।